Welcome to A K Collection Main Bazar Kurali. ਅੱਜ ਲੈ ਕੇ ਆਏ ਨੇ ਸੂਟਾਂ ਦੀ ਭਾਰੀ ਸੇਲ ਜੋ ਕਿ ਆਹ ਲੋ, ਸ਼ੋਲ ਚੈੱਕ ਕਰੋ, ਪਚੱਤਰ।
ਕਿਆ ਸੇਲਾਂ ਲਿਆਏ ਜੀ ਅੱਜ ਫਿਰ?
ਅੱਜ ਦੀ ਪਰ ਜਿੰਨੀ ਵੀ ਵੀਡੀਓ ਰਹੂੰਗੀ, ਸਾਰੇ ਹੋਊਗੇ ਫਿਕਸ ਰੇਟ। ਆਹ ਲਓ, ਚੈੱਕ ਕਰ ਲਓ, ਪਚੱਤਰ ਰੁਪਏ।
ਅੱਛਾ ਜੀ, ਵਾਹ ਜੀ ਵਾਹ।
ਰੰਗ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ, ਮਾਲ ਫੁੱਲ ਕੁਆਂਟੀਟੀ ਮਾ।
ਆ ਸ਼ੋਲ ਪਚੱਤਰ ਰੁਪਏ ਦੀ।
ਸਿਰਫ ਪਚੱਤਰ ਰੁਪਏ ਦੀ ਜੀ, ਪਚੱਤਰ ਰੁਪਏ।
ਖੋਲ ਕੇ ਦਿਖਾਓ ਜੀ, ਖੋਲ ਕੇ ਦੋ ਤਿੰਨ ਹੋਰ।
ਆਹ ਲਓ, ਆਹ ਲਓ, ਚੈੱਕ ਕਰੋ, ਡਿਜ਼ਾਈਨ ਵਾਧੂ ਮਿਲ ਜਾਣਗੇ।
ਓ ਵਾਹ ਜੀ ਵਾਹ।
ਤੁਹਾਨੂੰ ਵੀਡੀਓ ਮੈਂ ਲਿਮਟਿਡ ਸਟਾਕ ਦਿਖਾਉਂਗੇ ਕਿਉਂਕਿ ਵੀਡੀਓ ਲੰਬੀ ਨਾ ਲੰਘ ਜਾਵੇ।
ਆ ਲਓ ਜੀ, ਬੰਡਲਾਂ ਦੇ ਬੰਡਲ ਆ ਗਏ।
ਉਹ ਇੱਕੇ ਡਿਜ਼ਾਈਨ ਨਹੀਂ ਹੈਗਾ ਭਾਜੀ, ਹੋਰ ਵੀ ਡਿਜ਼ਾਈਨ ਹੈ। ਆਹ ਲਓ, ਚੈੱਕ ਕਰੋ।
ਓ ਵਾਹ ਜੀ ਵਾਹ, ਕਿੰਨੇ ਦੀ
ਸਾਈਜ਼ਾਂ ਦੀ ਕੋਈ ਘਾਟ ਨਹੀਂ ਹੋਊਗੀ, ਸਾਈਜ਼ ਫੁੱਲ ਸਾਈਜ਼ ਹੋਊਗੇ।
ਆ? ਮਹਿੰਗੀ ਹੋਊਗੀ।
ਨਾ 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 ਨਾ, ਤੁਹਾਨੂੰ ਪਚੱਤਰ ਰੁਪਏ ਦੀ ਦੇਣੀ। ਆ ਲਓ, ਜਿੰਨੀ ਮੇਰੀ ਹਾਈਟ ਆ ਉਹ ਤੇ ਬੜੀ ਸ਼ੋਲ ਹੈ, ਚੈੱਕ ਕਰ ਲਓ।
ਇਹ ਵੀ ਪਚੱਤਰ ਰੁਪਏ ਦੀ। ਓ ਵਾਹ ਜੀ ਵਾਹ, ਲੰਬੀ ਇੱਧਰ ਨੂੰ ਪਾ ਕੇ ਦਿਖਾਓ ਜੀ। ਆ ਹਾ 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 ਹਾ।
ਐਨੇ ਮੈਂ ਕੱਲਾ ਰੁਮਾਲ ਨਹੀਂ ਆਂਦਾ ਪਚੱਤਰ ਰੁਪਏ ਮੈਂ, ਜਿੰਨੇ ਨਾਲ ਤੁਹਾਨੂੰ ਸ਼ੋਲ ਦੇ ਦੇਣੀ।
ਓਹੋ ਵਾਹ ਜੀ ਵਾਹ, ਵਾਹ ਜੀ ਵਾਹ, ਪਚੱਤਰ ਰੁਪਏ ਦਾ ਸ਼ਾਲ।
ਆ ਲਓ, ਟਾਪ ਟਾਪ ਲਾਈਨਿੰਗ ਵੀ ਅੱਸੀ ਰੁਪਏ ਮੀਟਰ ਹੈ, ਤੁਹਾਨੂੰ ਸ਼ੋਲ ਦੇਣੀ ਪਚੱਤਰ ਰੁਪਏ ਮੈਂ।
ਓ ਵਾਹ ਜੀ ਵਾਹ, ਓ ਵਾਹ ਜੀ ਵਾਹ, ਕਿਆ ਵਧੀਆ ਵਧੀਆ ਸ਼ਾਲਾਂ ਨੇ।
ਭੈਣਾਂ ਦਾ ਫਾਇਦਾ ਪੂਰਾ ਕਰਨਾ। ਹੋਰ ਛੱਡੋ ਸ਼ੋਲਾਂ ਨੂੰ, ਹੁਣ ਛੱਡ ਦੋ, ਸ਼ੋਲਾਂ ਵਿੱਚ ਵੀ ਬਹੁਤ ਵੈਰਾਈਟੀ ਹੈ।
ਹਾਂਜੀ ਹਾਂਜੀ ਇੱਕ ਵੈਲਵਟ ਦੀ ਸ਼ੋਲਾਂ ਆ ਰਹੀਆਂ, ਉਹ ਵੀ ਹੈਗੀ ਤੁਹਾਡੇ ਕੋਲ?
ਤੁਸੀਂ ਹੁਣ ਹੋਰ ਦੇਖੋ ਆਈਟਮ। ਆ ਲਓ, ਉਹ ਵੈਲਵਟ ਦੀ ਕਿਆ ਭਾਜੀ, ਤੁਹਾਨੂੰ ਹਰ ਇੱਕ ਤਰ੍ਹਾਂ ਦੀ ਆਈਟਮ ਦਊਂਗੇ।
ਓ ਵਾਹ ਜੀ ਵਾਹ, ਕਿੰਨੀ ਪਿਆਰੀ ਸ਼ਾਲ ਆ, ਆਏ ਹਾਏ ਹਾਏ ਹਾਏ, ਕਿੰਨੀ ਸੋਹਣੀ ਸ਼ਾਲ, ਵਾਹ ਜੀ ਵਾਹ।
ਆ ਲਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ ਸਾਡੇ ਪਾ। ਆ ਲਓ, ਚੈੱਕ ਕਰੋ, ਚੀਜ਼ਾਂ ਤੁਹਾਨੂੰ ਇੱਕ ਤੋਂ ਇੱਕ ਜੰਨਤ ਦੇ ਦੂੰਗੇ।
ਓ ਵਾਹ ਜੀ ਵਾਹ।
ਆ ਲਓ, ਰਾਜੇ ਰਾਣੀ ਚੈੱਕ ਕਰ ਲਓ ਭਾਜੀ।
ਇਹ ਰਾਜਾ ਰਾਣੀ ਵਾਲਾ ਸੂਟ ਕਿੰਨੇ ਦਾ ਦਵੋਗੇ?
ਬਾਜ਼ਾਰ ਮਾ ਵਿਕਦਾ ਚਾਰ ਸੌ, ਬਾਜ਼ਾਰ ਮਾ ਵਿਕਦਾ ਪੰਜ ਸੌ। ਅਸੀਂ ਨੀ ਬਾਜ਼ਾਰਾਂ ਤੇ ਕੋਈ ਲੈਣਾ ਦੇਣਾ, ਅਸੀਂ ਤਾਂ ਤੁਹਾਨੂੰ ਦੇਣਾ ਢਾਈ ਸੌ ਰੁਪਏ।
ਅੱਛਾ ਜੀ, ਹਾਂਜੀ। ਓ ਵਾਹ ਜੀ ਵਾਹ, ਮੈਚਿੰਗ ਸੂਟ ਢਾਈ ਢਾਈ ਸੌ ਰੁਪਏ ਦਾ।
ਬੜੇ ਬੜੇ ਧਮਾਕੇ। ਆ ਲਓ, ਇੱਕ ਰੰਗ ਦੇ ਲੈਣੇ, ਸੌ ਲੈਣੇ, ਪੰਜਾਹ ਲੈਣੇ, ਹਰ ਇੱਕ ਤਰ੍ਹਾਂ ਦੇ ਦੇ ਦੂੰਗੇ। ਆ ਲਓ, ਵੈਰਾਈਟੀ ਫੁੱਲ ਆ ਮਾਲ ਬਾਈ, ਇੱਕ ਵਾਰ ਨਿਗਾਹ ਮਰਾ ਦਿਓ ਮਾਨ ਸਾਹਿਬ।
ਓਕੇ, ਵਾਹ ਜੀ ਵਾਹ। ਆ ਲਓ ਜੀ, ਵਾਹ ਜੀ ਵਾਹ।
ਬਾਕੀ ਸੂਟ ਇੱਕ ਤੇ ਇੱਕ ਚੋਟੀ ਦੇ ਦੇ ਦੂੰਗਾ।
ਦਿਖਾਓ ਫਿਰ ਅੱਜ ਵੈਲਵਟ ਦੇ ਸੂਟਾਂ ਦਾ ਧਮਾਕਾ ਪਾਓ ਕੋਈ।
ਆ ਲਓ, ਪੂਰੇ ਬਾਜ਼ਾਰ ਮਾ ਕੋਈ ਵੈਲਵਟ ਦਾ ਸੂਟ ਸਾਡੇ ਬਰਾਬਰ ਦੇ ਦੇਵੇ ਤਾਂ ਵੀ ਜ਼ਿੰਮੇਵਾਰ ਹੈ।
ਕਾਟਨ ਦੇ ਸੂਟ, ਪਾਰਟੀ ਵੇਅਰ ਸੂਟ। ਕਿੰਨੇ ਦਾ? ਬਾਈ ਸੌ ਦਾ, ਤੇਈ ਸੌ ਦਾ?
ਨਾ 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 ਨਾ, ਬਹੁਤ ਫਾਇਦਾ ਕਰਨਾ ਭੈਣਾਂ ਦਾ।
ਅੱਛਾ ਜੀ, ਵਾਹ ਜੀ ਵਾਹ।
ਚੀਜ਼ਾਂ ਇੱਕ ਤੇ ਇੱਕ ਚੋਟੀ ਦੀ ਦਊਂਗੇ। ਆ ਲਓ, ਤੁਸੀਂ ਕਿੰਨੇ ਕੁ ਦਾ ਸਮਝਦੇ, ਕਿੰਨੇ ਕੁ ਦਾ ਭਾਜੀ, ਤੁਸੀਂ ਕਿੰਨੇ ਕੁ ਦਾ ਸਮਝਦੇ, ਕਿੰਨੇ ਕੁ ਦਾ ਹੋਊਗਾ ਸੂਟ?
ਓ ਵਾਹ ਜੀ ਵਾਹ, ਖੋਲ ਕੇ ਦਿਖਾਓ, ਖੋਲ ਕੇ। ਲੱਗਦਾ ਮੈਨੂੰ ਤਾਂ ਬਾਈ ਸੌ ਪੱਚੀ ਸੌ ਦਾ ਹੀ ਧਾਗੇ ਦਾ ਕੰਮ ਹੋਇਆ ਵਾ, ਸਾਰਾ ਸਾਰਾ ਧਾਗੇ ਦਾ ਕੰਮ ਹੋਇਆ ਵਾ।
ਨਾ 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 ਨਾ, ਭੈਣਾਂ ਦਾ ਕਰਨਾ ਆਪਾਂ ਨੇ ਫਾਇਦਾ। ਨਾ ਨਾ ਨਾ, ਆਪਾਂ ਨੇ ਭੈਣਾਂ ਦਾ ਬਹੁਤ ਜ਼ਿਆਦਾ ਕਰਨਾ ਫਾਇਦਾ। ਤੁਸੀਂ ਦੱਸੋ ਕਿੰਨਾ ਲਾ ਦਵਾਂ ਰੇਟ?
ਅੱਛਾ ਜੀ, ਦੱਸ ਦੋ, ਲਾ ਦੋ ਬਸ ਪੰਦਰਾਂ ਸੌ।
ਪੰਦਰਾਂ ਸੌ ਲਾ ਦਈਏ? ਨਹੀਂ ਨਹੀਂ, ਜ਼ਿਆਦਾ ਹੋ ਜਾਣਾ ਰੇਟ।
ਹਾਂਜੀ, ਅੱਛਾ ਜੀ,
ਰੇਟ ਲਾਣਾ ਸਿਰਫ ਇੱਕੇ।
ਸ਼ੇਅਰ ਵੀ ਕਰਾ ਦੂੰਗਾ ਤੁਹਾਡੀ ਵੀਡੀਓ ਮੈਂ।
ਕੋਈ ਗੱਲ ਨਹੀਂ, ਅੱਠ ਸੌ ਰੁਪਏ ਲਾ ਦਿੰਦੇ ਫਿਰ।
ਉਹ ਨਹੀਂ ਨਹੀਂ ਨਹੀਂ, ਨਾਲ ਕਮੈਂਟ ਦਾ ਬਟਨ ਵੀ ਦੱਬਣਾ ਪੈਣਾ ਨਹੀਂ ਇਸ ਵਾਰ।
ਫਿਰ ਐਂ ਕਰਦੇ,
ਸਬਸਕ੍ਰਾਈਬ ਵੀ ਕਰ ਦੂੰਗਾ ਤੁਹਾਡੇ ਚੈਨਲ ਨੂੰ।
ਅੱਛਾ ਫਿਰ ਐਂ ਕਰੋ, ਸਾਢੇ ਸੱਤ ਸੌ ਲਾ ਦਿੰਦਾ ਰੇਟ।
ਉਹ ਨਹੀਂ, ਰੇਟ ਲਾਓ ਜਾਇਜ਼ ਕਰਕੇ।
ਹਾਂਜੀ ਹਾਂਜੀ, ਫਿਰ ਐਂ ਕਰੋ, ਲੋ
ਭੈਣਾਂ ਨੇ ਹੁਣ ਤੁਹਾਡੇ ਮੈਂ ਸ਼ੇਅਰ ਵੀ ਕਰਾਣੇ ਆ, ਲਾਈਕ ਵੀ ਕਰਾਣੇ ਆ, ਕਮੈਂਟ ਵੀ ਕਰਾਣੇ ਆ।
ਜਿੰਨੇ ਮੈਂ ਕੱਲੀ ਵੈਲਵਟ ਦੀ ਸ਼ੋਲ ਆਂਦੀ ਹੈ ਉਹਨੇ ਮੈਂ ਦੂੰਗਾ ਫਿਰ ਛੇ ਸੌ ਨੜਿਨਵੇਂ ਰੁਪਏ ਸਿਰਫ।
ਹਾਂਜੀ ਹਾਂਜੀ ਹਾਂਜੀ। ਕਿੰਨੇ ਮਾ? ਉਹ ਵਾਹ ਜੀ ਵਾਹ, ਛੇ ਸੌ ਨੜਿਨਵੇਂ ਮਾ ਕਰਤਾ ਜੀ ਸੂਟ।
ਰੇਟ ਦੀ ਪੂਰੇ ਹਿੰਦੁਸਤਾਨ ਦੀ ਗਰੰਟੀ ਹੈ, ਕੱਲੇ ਕੁਰਾਲੀ ਦੀ ਨਹੀਂ ਗਰੰਟੀ, ਪੂਰੇ ਹਿੰਦੁਸਤਾਨ ਦੀ ਗਰੰਟੀ।
ਉਹ ਵਾਹ ਜੀ ਵਾਹ, ਉਹ ਵਾਹ ਜੀ ਵਾਹ,
ਪੰਜਾਬ ਨੂੰ ਛੱਡ ਦੋ, ਹਿੰਦੁਸਤਾਨ ਦੀ ਪੂਰੀ ਗਰੰਟੀ।
ਉਹ ਵਾਹ ਜੀ ਵਾਹ।
ਬਾਕੀ ਕਿਸੇ ਮੇਰੀ ਭੈਣ ਨੇ ਪਾਰਟੀ ਵੇਅਰ ਸੂਟ ਲੈਣਾ, ਉਹ ਵੀ ਮਿਲ ਜਾਣਗੇ। ਹੈਂਡ ਵਰਕ ਹੋ ਗਏ, ਲਖਨਊ ਦੇ ਕੰਮ ਹੋ ਗਏ, ਦਬਕੇ ਦੇ ਕੰਮ ਹੋ ਗਏ, ਹਰ ਇੱਕ ਤਰ੍ਹਾਂ ਦੀ ਦਵਾਂਗੇ।
ਉਹ ਬੱਲਾ ਬੱਲਾ, ਦਬਕੇ ਦਾ ਕੰਮ ਹੋਇਆ ਵਾ, ਕਿੰਨਾ ਸੋਹਣਾ ਸੂਟ ਹੈ, ਸਾਰਾ ਹੈਂਡ ਵਰਕ ਦਾ ਕੰਮ। ਆਏ ਹਾਏ ਹਾਏ, ਬਾਜੂਆਂ ਤੇ ਵੀ ਹੈਂਡ ਵਰਕ।
ਆ ਲਓ, ਇੱਕ ਆਹ ਕਾਫੀ ਚੱਲ ਰਿਹਾ ਸੂਟ, ਚੋਟੀ 'ਤੇ ਜਾ ਰਿਹਾ, ਪਾਰਟੀ ਵੇਅਰ ਸੂਟ ਹੈ।
ਅੱਛਾ ਜੀ,
ਚਾਹੇ ਪਾ ਲਓ ਵਿਆਹ ਨੂੰ, ਚਾਹੇ ਪਾ ਲਓ ਜਾਗੋ ਪਾ, ਸੂਟ ਜੰਨਤ ਆ।
ਅੱਛਾ ਜੀ, ਉਹ ਵਾਹ ਜੀ ਵਾਹ।
ਆ ਲਓ, ਚਾਹੇ ਲਾ ਲਓ ਵਰੀ ਮਾ।
ਕਿੰਨਾ ਪਿਆਰਾ ਪੀਸ ਹੈ, ਆਏ ਹਾਏ ਹਾਏ।
ਆ ਲੋ, ਹੋਰ ਆ ਚੁੰਨੀ ਪਾ ਵੀ ਹੈਂਡ ਵਰਕ ਹੈ।
ਉਹ ਬੱਲਾ, ਕਿੰਨਾ ਪਿਆਰਾ ਸੂਟ ਹੈ, ਕਾਲਜਾ ਕੱਢ ਸੂਟ ਹੈ ਤਾਂ ਜੀ।
ਇਹੋ ਜਿਹੀਆਂ ਵੈਰਾਈਟੀਆਂ ਵਾਧੂ ਦੇ ਦੂੰਗਾ ਇੱਕ ਤੇ ਇੱਕ। ਐ ਕਰੋ, ਇਹ ਤਾਂ ਸੂਟ ਜੰਨਤ ਆ। ਆ ਲੋ, ਇੱਕ ਕਾਫੀ ਹੈ ਛਤਰ ਮੁਰਗਾ ਚੱਲ ਰਿਹਾ।
ਅੱਛਾ ਜੀ,
ਆ ਲੋ, ਅਰੀਲਾ ਵਾਲੇ ਪੀਸ ਹੈ, ਲੇਟੈਸਟ ਪੀਸ ਹੈ।
ਅੱਛਾ ਜੀ,
ਆ ਲੋ, ਇਹਨਾਂ ਭਾਈ ਮਰਾ ਦੋ ਨਿਗਾ।
ਅੱਛਾ ਜੀ।
ਪਿਓਰ ਦਾ ਸੂਟ ਹੈ। ਕਿੰਨੇ ਕੁ ਦਾ ਹੋਊਗਾ ਭਾਜੀ? ਤੁਸੀਂ ਮਾੜਾ ਹਿੰਟ ਦੇ ਦਿਓ।
ਹੋਣਾ ਜੀ ਪੈਂਤੀ ਸੌ ਚਾਰ ਹਜ਼ਾਰ ਦਾ।
ਇਹ ਸਿਰਫ ਦੇਣਾ ਤੁਹਾਨੂੰ ਅਠਾਰਾਂ ਸੌ ਦਾ।
ਉਹ ਨਹੀਂ ਨਹੀਂ ਨਹੀਂ, ਇਹ ਤਾਂ ਮਹਿੰਗਾ ਬਾਊ ਜੀ ਤੁਹਾਡਾ।
ਕਿੰਨੇ ਕੁ ਦਾ ਲਾ ਦੇਵਾਂ ਫਿਰ, ਗੱਲ ਕਰੋ।
ਸੌ ਘੱਟ ਕਰ ਦੋ। ਲਾਈਕ ਕਮੈਂਟ ਵੀ ਕਰਾਣਾ, ਸ਼ੇਅਰ ਵੀ ਕਰਾਣਾ, ਸਬਸਕ੍ਰਾਈਬ ਵੀ ਕਰਾਣਾ ਭੈਣਾਂ ਨੇ।
ਨਹੀਂ, ਸਾਰਾ ਹੋਇਆ ਪਿਆ ਚਾਹੀਦਾ ਕਸਟਮਰਾਂ ਦਾ।
ਉਹ ਮੈਂ ਕਿਹਾ ਬਟਨੇ ਤੋੜੇ ਪਏ ਸਬਸਕ੍ਰਾਈਬ ਵਾਲੇ ਦਾ ਭੈਣਾਂ ਨੇ।
ਬਸ ਫਿਰ ਚੌਦਾਂ ਸੌ ਨੜਿਨਵੇਂ ਲਾ ਦੂੰਗਾ। ਹੋਰ ਦੱਸੋ?
ਚੌਦਾਂ ਸੌ ਸਿਰਫ।
ਨੜਿਨਵੇਂ, ਸਿਰਫ ਚੌਦਾਂ ਸੌ ਨੜਿਨਵੇਂ।
ਉਹ ਬੱਲਾ, ਵਾਹ ਜੀ ਵਾਹ।
ਐ ਨਹੀਂ ਕਿ ਰੰਗ ਬਿਲਕੁਲ ਉਹ ਹੋਊਗੇ, ਰੰਗ ਇੱਕ ਤੇ ਇੱਕ ਚੋਟੀ ਦੇ।
ਅੱਛਾ ਜੀ।
ਆ ਲੋ, ਰੰਗਾਂ ਤਾਂ ਮਨਾਓ ਨੀਗਾ, ਕਿਆ ਕੋਕੇ ਆ ਰੰਗਾਂ ਦੇ।
ਉਹ ਵਾਹ ਜੀ ਵਾਹ, ਆਏ ਹਾਏ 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 ਹਾਏ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਭੈਣਾਂ ਵਾਸਤੇ ਆ ਗਏ ਆ।
ਆ ਲੋ, ਆ ਰੰਗ ਨਹੀਂ ਲੱਭੇ ਤੇ ਨਹੀਂ ਲੱਭਦਾ। ਏਕੇ ਵਾਲੇ ਪਾ ਜਿੰਨਾ ਮਰਜ਼ੀ ਲੈ ਲਓ।
ਬਾਊ ਜੀ, ਬਾਊ ਜੀ, ਸੂਟ ਤਾਂ ਤੁਸੀਂ ਬਹੁਤ ਦਿਖਾਤੇ, ਹੁਣ ਕੋਈ ਰੈਡੀਮੇਡ ਵੀ ਦਿਖਾਓ ਭੈਣਾਂ ਨੂੰ।
ਲਓ ਫਿਰ ਹੁਣ ਰੈਡੀਮੇਡ ਦੇ ਧਮਾਕੇ ਦਿਖਾ ਦਈਏ ਤੁਹਾਨੂੰ।
ਦਿਖਾਓ ਫਿਰ, ਦਿਖਾਓ ਕੁਝ ਅਲੱਗ ਜੀ ਚੀਜ਼ਾਂ।
ਆ ਜਾਓ ਫਿਰ ਰੈਡੀਮੇਡ ਵਾਲੇ ਨੂੰ ਮਾੜਾ ਜਿਹਾ।
ਹਾਂਜੀ, ਚੱਲੀਏ ਫਿਰ ਉੱਪਰ ਨੂੰ, ਉੱਪਰ ਨੂੰ।
ਚਲੋ ਚੱਲੀਏ ਉੱਪਰ ਨੂੰ, ਰੈਡੀਮੇਡ ਦੇ ਪੋਰਸ਼ਨ ਨੂੰ ਤੁਸੀਂ ਚੱਲੋ ਫਿਰ।
ਚਲੋ ਬਾਊ ਜੀ, ਤੁਸੀਂ ਅੱਗੇ ਅੱਗੇ ਚੱਲੋ ਫਿਰ।
ਆ ਜਾਓ ਜੀ ਮਾਨ ਸਾਹਿਬ, ਤੁਹਾਨੂੰ ਨਿਗਾਹ ਕਰਾਵਾਂ, ਸਾਰਾ ਰੈਡੀਮੇਡ ਦਾ ਦਿਖਾਈਏ ਪੋਰਸ਼ਨ।
ਚਲੋ ਜੀ, ਉੱਪਰ ਚੱਲਦੇ ਫਿਰ ਤਾਂ। ਅੱਜ ਅੱਜ ਕਹਿੰਦੇ ਕਿ ਵਾਲੇ ਨੇ ਨਵੇਂ ਨਵੇਂ ਸੱਪ ਕੱਢਣੇ ਉੱਪਰ।
ਉਹ ਨਹੀਂ ਨਹੀਂ, ਸੱਪ ਗਿਆ ਧਮਾਕੇ।
ਓ ਵਾਹ ਜੀ ਵਾਹ,
ਰੇਟ ਹੈ ਜੇ ਜਿਹੇ ਜੇ ਪੂਰਾ ਹਿੰਦੁਸਤਾਨ ਮਾ ਨਹੀਂ ਮਿਲ ਸਕਦੇ।
ਓ ਵਾਹ ਜੀ ਵਾਹ,
ਇੱਕ ਤੇ ਇੱਕ ਆਈਟਮ। ਆ ਲਓ, ਆ ਚੈੱਕ ਕਰੋ, ਕਸ਼ਮੀਰੀ
ਕੱਲਾ ਕੱਲਾ ਪੀਸ ਡੰਮੀਆਂ ਦੇ ਲੱਗ ਗਿਆ।
ਡੰਮੀਆਂ ਦੇ ਜੀ, ਡੰਮੀਆਂ ਦੇ ਖੁੱਲਾ ਮਾਲ ਲੱਗੂਗਾ।
ਅੱਛਾ ਜੀ।
ਆ ਮਾਰੋ ਨਿਗਾਹ, ਕਸ਼ਮੀਰੀ ਕਾਫੀ ਲੱਭਦੀ ਪੈਣਾ, ਲੱਭਦਾ ਹੀ ਨਹੀਂ।
ਇੱਕ ਕਹਿੰਦੇ ਪਲਾਜੋ ਸੂਟ ਦੇ ਰਹੇ ਤੁਸੀਂ ਤਿੰਨ ਸੌ ਨੜਿਨਵੇਂ ਰੁਪਏ ਮਾ, ਉਹ ਕਿੱਥੇ ਆ?
ਹਾਂਜੀ ਹਾਂਜੀ, ਤਿੰਨ ਸੌ ਨੜਿਨਵੇਂ ਵਾਲਾ ਵੀ ਦਿੰਦੇ।
ਉਹ ਕਿੱਥੇ ਆ?
ਉਹ ਲੱਗਿਆ ਭਾਜੀ, ਉਹ ਲੱਗਿਆ ਪਿਆ ਦੇਖੋ।
ਉਹ ਵਾਹ ਜੀ ਵਾਹ,
ਉਹ ਵਾਹ, ਆ ਲਓ ਚੈੱਕ ਕਰੋ,
ਤਿੰਨ ਸੌ ਨੜਿਨਵੇਂ ਰੁਪਏ ਮਾ ਪਲਾਜੋ ਸੂਟ ਵੀ ਆ।
ਕੱਲਾ ਪਜਾਮਾ ਨਹੀਂ ਆਂਦਾ ਤਿੰਨ ਸੌ ਨੜਿਨਵੇਂ ਦਾ, ਤੁਹਾਨੂੰ ਪੂਰਾ ਸੂਟ ਦਊਂਗੇ ਤਿੰਨ ਸੌ ਨੜਿਨਵੇਂ ਦਾ।
ਅੱਛਾ, ਉਹ ਵਾਹ ਜੀ ਵਾਹ, ਗਰਮ ਵੀ ਹੈ ਇਹ।
ਨਿੱਗਰ ਹੋਊਗਾ ਜੀ ਪੂਰਾ,
ਵਾਹ ਜੀ ਵਾਹ, ਤਿੰਨ ਸੌ ਨੜਿਨਵੇਂ ਪਲਾਜੋ ਸੂਟ, ਇਹਦਾ ਕਲਰ ਕੋਈ।
ਸਿਰਫ ਤਿੰਨ ਸੌ ਨੜਿਨਵੇਂ। ਕਲਰ ਭਾਜੀ ਦੇ ਦੂੰਗੇ, ਸੱਤ ਰੰਗ ਦੇ ਦੂੰਗੇ, ਬਾਕੀ ਡਿਜ਼ਾਈਨ ਦੇ ਦਾਂਗੇ ਵਾਧੂ।
ਉਹ ਬੱਲਾ, ਵੈਰਾਈਟੀ ਤਾਂ ਬਹੁਤ ਆ ਗਈ। ਇੱਕ ਨੈਟ ਸੂਟ ਚੱਲ ਰਹੇ ਭਾਲੂ ਭੁੱਲੂ ਜਿਹੇ ਵਾਲੇ,
ਹਰ ਇੱਕ ਆਈਟਮ ਮਿਲ ਜਾਣਗੇ। ਆ ਲਓ, ਇੱਧਰ ਮਰਾ ਲਓ ਧੀਮਾਨ ਸਾਹਿਬ ਨਿਗਾਹ।
ਇੱਕ ਪਾਸੇ ਤੇ ਸ਼ੁਰੂ ਕਰਾ ਦਿਓ ਹੁਣ ਬਸ, ਕੱਲੀ ਕੱਲੀ ਆਈਟਮ ਇੱਕ ਪਾਸੇ ਤੇ ਸ਼ੁਰੂ ਕਰਾ ਦਿਓ, ਹੱਥ ਲਾ ਲਾ ਕੇ ਦੱਸ ਦਿਓ ਬਸ ਕੱਲੀ ਕੱਲੀ ਆਈਟਮ ਦਾ।
ਆ ਲਓ ਚੈੱਕ ਕਰੋ,
ਹਾਂ, ਰੇਟ ਦੱਸ ਦਿਓ ਕਿੰਨਾ, ਬਾਰਾਂ ਸੌ, ਪੰਦਰਾਂ ਸੌ?
ਬਾਰਾਂ ਸੌ ਨਹੀਂ, ਪੰਦਰਾਂ ਸੌ ਨਹੀਂ, ਸਿਰਫ ਪੰਜ ਸੌ ਪੰਜਾਹ ਰੁਪਏ। ਜਿੰਨੇ ਵੀ ਰੇਟ ਲੱਗੇ ਪਏ, ਕੱਲੇ ਕੱਲੇ ਦੇ ਉੱਪਰ ਰੇਟ ਲੱਗੇ ਪਏ ਆ।
ਅੱਛਾ, ਉੱਪਰ ਰੇਟ ਲਿਖੇ ਵੇ ਹੈ।
ਐ ਨਹੀਂ ਕਿ ਵੀ ਹਵਾ ਮਾ ਦੱਸਣੇ ਰੇਟ, ਰੇਟ ਸਾਰੇ ਦੇ ਉੱਪਰ ਲੱਗੇ ਪਏ ਹੋਣਗੇ, ਰੇਟ ਸਾਰੇ ਫਿਕਸ ਹੋਣਗੇ।
ਅੱਛਾ ਜੀ। ਉਹ ਵਾਹ ਜੀ ਵਾਹ, ਕੱਲੀ ਕੱਲੀ ਡੰਮੀ ਦੇ ਉੱਪਰ ਰੇਟ ਲਾਤੇ, ਵਾਹ ਜੀ ਵਾਹ।
ਆ ਲਓ, ਆ ਚੈੱਕ ਕਰ ਲਓ, ਕਿਆ ਸੋਹਣਾ ਡਿਜ਼ਾਈਨ ਹੈ।
ਆ ਕਿੰਨੇ ਦਾ?
ਕਿਹੜਾ ਜੀ?
ਆ ਕਿੰਨੇ ਦਾ?
ਇਹ ਸਿਰਫ ਹੈਗਾ ਸੱਤ ਸੌ ਦਸ ਰੁਪਏ ਦਾ।
ਉਹ ਵਾਹ ਜੀ ਵਾਹ, ਪਾਰਟੀ ਵੇਅਰ ਨਾਈਟ ਸੂਟ ਵੀ ਆ ਗਏ ਤੁਹਾਡੇ ਕੋਲ।
ਆ ਲਓ, ਆ ਦੇਖ ਲਓ, ਸਾਢੇ ਸੱਤ ਸੌ ਰੁਪਏ ਦਾ ਬਾਜ਼ਾਰ ਵਿੱਚ ਮਿਲਦਾ ਅੱਠ ਸੌ, ਨੌ ਸੌ, ਹਜ਼ਾਰ।
ਉਹ ਵਾਹ ਜੀ ਵਾਹ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ ਗਏ ਤਾਂ ਨਾਈਟ ਸੂਟਾਂ ਦੇ।
ਹਰ ਇੱਕ ਦਾ ਇੱਕ ਇੱਕ ਆ ਕੋਟ ਸੈੱਟ ਮੈਂ ਕਾਫੀ ਚੱਲ ਰਿਹਾ, ਸੋਹਣਾ ਡਿਜ਼ਾਈਨ, ਬਾਜੂ ਕਢਾਈ, ਸਿਰਫ ਫਰੰਟ ਦਾ ਹੋਰ।
ਅੱਛਾ ਜੀ, ਕਿਆ ਰੇਟ ਹੈ ਜੀ ਇਹ?
ਇਹ ਸਿਰਫ ਅੱਠ ਸੌ ਦਸ ਰੁਪਏ ਦਾ ਮਿਲਣਾ ਸਾਨੂੰ।
ਅੱਛਾ ਜੀ,
ਬਾਕੀ ਕਿਸੇ ਨੇ ਕਟਰਾਈ ਦਾ ਲੈਣਾ, ਹਰ ਇੱਕ ਤਰ੍ਹਾਂ ਦੀ ਆਈਟਮ ਮਿਲ ਜੂਗੀ, ਚਾਹੇ ਲੈਣਾ ਹੈਂਡ ਵਰਕ ਮਾ, ਚਾਹੇ ਲੈਣਾ ਲਖਨਵੀ ਕੰਮ, ਸਾਰੇ ਕੋਟ ਸੈੱਟਾਂ ਮੈਂ ਦਊਂਗੇ।
ਉਹ ਵਾਹ ਜੀ ਵਾਹ, ਕੋਟ ਸੈੱਟ, ਕੋਟ ਸੈੱਟ 'ਚ ਵੀ ਬਹੁਤ ਵੈਰਾਈਟੀ ਆ ਗਈ ਇਹ ਤਾਂ।
ਆਹ ਦੇਖੋ, ਇੱਕ ਆਹ ਮਰਾਓ ਨੀਗਾ ਕਸ਼ਮੀਰੀ ਦੀ।
ਆਏ ਹਾਏ ਹਾਏ, ਕਸ਼ਮੀਰੀ ਕੋਟ ਸੈੱਟ, ਧਾਗੇ ਦਾ ਕੰਮ।
ਇਹ ਭੈਣਾਂ ਨੂੰ ਲੱਭੇ ਤਾਂ ਨਹੀਂ ਲੱਭਦਾ, ਭੈਣਾਂ ਨੂੰ ਲੱਭੇ ਤਾਂ ਨਹੀਂ ਲੱਭਦਾ ਜਿਹੜਾ ਆਪਣੇ ਪਾਇਆ ਪਿਆ।
ਉਹ ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ ਜੀ,
ਆਹ ਲਓ, ਇੱਕ ਹੈਂਡ ਵਰਕ ਦੇ ਵਿੱਚ ਮਿਲ ਜੂਗਾ।
ਆਏ ਹਾਏ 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 ਹਾਏ, ਇਹ ਤਾਂ ਰੀਲ ਵਾਲਾ ਪੀਸ ਹੈ ਜਿਹੜਾ ਮੈਂ ਦੇਖਿਆ ਤਾਂ ਰੀਲ ਮਾ ਉਹੀ ਹੈ।
ਆਹ ਲਓ, ਸਾਰਾ ਹੈਂਡ ਵਰਕ ਦਾ ਕੰਮ ਹੈ ਪਹੁੰਚੇ। ਹਾਂਜੀ ਹਾਂਜੀ, ਸੇਮ ਫੋਟੋ ਵਾਲੇ ਪੀਸ ਹੈ, ਫੋਟੋ ਪਾ ਦੇਖੋ ਜੀ, ਮਰਾਓ ਜ਼ੂਮ।
ਉਹ ਵਾਹ ਜੀ ਵਾਹ, ਵਾਹ ਜੀ ਵਾਹ।
ਚੀਜ਼ਾਂ ਸਾਰੀਆਂ ਸੁਪਰ ਹਿੱਟ। ਚਾਹੇ ਲੈਣਾ ਕਟਰਾਏ ਦਾ ਪਲਾਜੋ ਸੂਟ, ਆ ਲਓ।
ਉਹ ਅੱਛਾ ਜੀ, ਉਹ ਬੱਲਾ, ਇਹ ਵੀ ਘੈਂਟ ਆ ਪੀਸ ਤਾਂ ਜੀ।
ਬਾਕੀ ਇੱਕ ਸਾਹਮਣੇ ਮਰਾ ਦਿਓ ਭਾਜੀ,
ਲਓ ਜੀ ਲਓ, ਪਹਿਲਾਂ ਇੱਧਰ ਕਰ ਦਈਏ ਕੰਪਲੀਟ, ਫਿਰ ਸਾਹਮਣੇ ਵੀ ਕਰ ਦਿੰਦੇ ਆ ਜੀ। ਲਓ ਜੀ ਲਓ, ਆਹ ਕੋਟ ਸੈੱਟ ਕਿੰਨੇ ਦਾ? ਪੰਜ ਸੌ ਨੜਿਨਵੇਂ ਦਾ, ਧਾਗੇ ਦਾ ਕੰਮ ਹੋਇਆ ਵਾ। ਵਾਹ ਜੀ ਵਾਹ, ਰੇਟ ਸਾਰਿਆਂ ਦੇ ਉੱਪਰ ਲੱਗੇ ਵੇ ਭੈਣਾ, ਕੋਈ ਤੁਹਾਨੂੰ ਪੁੱਛਣ ਦੀ ਲੋੜ ਨਹੀਂ, ਰੇਟ ਸਾਰੇ ਲਿਖੇ ਵੇ ਆ।
ਸਿਰਫ ਪੰਜ ਸੌ ਨੜਿਨਵੇਂ ਰੁਪਏ ਦਾ।
ਆਪਣਾ ਆਓ ਤੇ ਪਸੰਦ ਕਰੋ ਤੇ ਲੈ ਜਾਓ।
ਜਲਦੀ ਤੋਂ ਜਲਦੀ ਪਹੁੰਚੋ A K Collection Main Bazar Kurali, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ।
ਆ ਇੱਧਰ ਵਧੀਆ ਵਾਲੇ ਵੀ ਲੱਗੇ ਵੇ ਮੈਨੂੰ ਲੱਗਦਾ ਜੀ, ਮਹਿੰਗੇ ਮਹਿੰਗੇ।
ਉਹ ਭਾਜੀ ਐਤਕੀ ਦਾ ਆਪਾਂ ਨੇ ਐ ਕਹਿ ਲੋ ਪੰਜ ਛੇ ਹਜ਼ਾਰ ਤੱਕ ਪਲਾਜੋ ਸੂਟ ਆ, ਜਿਹੜੇ ਬਾਜ਼ਾਰ ਮੈਂ ਅੱਠ ਅੱਠ ਨੌ ਨੌ ਹਜ਼ਾਰ ਤੇ ਮਿਲੂਗਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਸਟਾਰਟਿੰਗ ਕਿਸ ਰੇਟ ਤੋਂ ਆ ਤੁਹਾਡੀ?
ਸਟਾਰਟਿੰਗ ਸਿਰਫ ਚਾਰ ਸੌ ਰੁਪਏ ਤੇ ਹੈ।
ਅੱਛਾ ਜੀ, ਉਹ ਵਾਹ ਜੀ ਵਾਹ।
ਆਹ ਦੇਖ ਲਓ, ਤੇਰਾਂ ਸੌ ਅੱਸੀ ਰੁਪਏ ਦਾ ਅਮਰੀਕਨ ਵੂਲ ਆ।
ਅੱਛਾ ਜੀ, ਆਹ ਵਾਲੇ ਇੱਧਰ ਇਹ ਵੀ ਬੜੇ ਘੈਂਟ।
ਆ ਵੀ ਦੇਖ, ਇਹ ਨਾ ਨਾ ਜੀ, ਕਟਰਾਈ ਆ।
ਕਿਹੜਾ ਕੱਪੜਾ ਇਹ? ਕਾਟਨ ਕੋਣ ਲੱਗਦੀ ਮੈਨੂੰ ਤਾਂ ਇਹ। ਉਹ ਵਾਹ ਜੀ ਵਾਹ, ਤਾਂ ਪਾਰਟੀ ਵੇਅਰ ਕਟਰਾਈ ਹੈ ਜੀ।
ਹਾਂਜੀ, ਆਹ ਦੇਖ ਲਓ, ਜੈਕਟ ਵਾਲਾ ਬਹੁਤ ਚੱਲ ਰਿਹਾ, ਫੇਮਸ ਡਿਜ਼ਾਈਨ ਚੱਲ ਰਿਹਾ, ਡੇਲੀ ਇਹਦਾ ਮਾਲ ਮੁੱਕਿਆ ਪਿਆ ਹੁੰਦਾ,
ਅੱਛਾ ਜੀ, ਅੱਛਾ ਜੀ। ਆਹ ਕਿਆ ਰੇਟ ਹੈ ਸੋਲ ਵਾਲਾ ਸੂਟ?
ਰਿਪੀਟਾਂ ਪਰ ਰਿਪੀਟ ਵੱਜ ਰਹੇ।
ਆਹ ਪਲਾਜੋ ਸੂਟ।
ਜੇ ਆ ਸਟੋਲ ਨਾਲ ਲੈਣਾ ਸੀ ਉਹ ਚਾਰ ਸੌ ਨੜਿਨਵੇਂ ਰੁਪਏ ਲੱਗਣਾ, ਜੇ ਵਿਦਆਊਟ ਸਟੋਲ ਲਓਗੇ ਚਾਰ ਸੌ ਰੁਪਏ ਦਾ।
ਅੱਛਾ ਜੀ, ਆਏ ਹਾਏ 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 ਹਾਏ, ਇਹਦਾ ਰੇਟਾਂ ਹੀ ਘੱਟ ਪਾਈ ਵੀ ਤੁਸੀਂ ਪੂਰੀ।
ਆਹ ਦੇਖ ਲਓ, ਇਹਦੀ ਦੇਖ ਲਓ, ਬਾਹਾਂ ਕੱਢੀ ਵੀ ਹੋਊਗੀ ਨਾਲੇ, ਬਾਹਾਂ ਪਾ ਵੀ ਵਰਕ ਹੈ।
ਉਹ ਵਾਹ ਜੀ ਵਾਹ, ਕਹਿੰਦੇ ਫੈਰਨ ਵੀ ਆ ਗਿਆ ਪਲਾਜੋ ਸੂਟ ਵਾਲਾ ਏਕੇ ਵਾਲਿਆਂ ਕੋਲ।
ਹਾਂਜੀ ਹਾਂਜੀ, ਸਾਰੀ ਆਈਟਮ ਆਈ ਪੀ ਚੋਟੀ ਦੀਆਂ।
ਬੱਲਾ ਜੀ ਬੱਲਾ, ਸੇਲ ਕਿੰਨੇ ਦਿਨ ਦੀ ਹੈ ਫਿਰ ਇਹ?
ਸੇਲ ਰਹਿਣਗੀ ਸਿਰਫ ਪੰਜ ਦਿਨਾਂ ਦੀ, ਲਿਮਟਿਡ ਸਟਾਕ ਆ, ਲਿਮਟਿਡ ਵੈਰਾਈਟੀਆਂ।
ਉਹ ਵਾਹ ਜੀ ਵਾਹ, ਉਹ ਥੋੜੀ ਜੀ ਵਧਾ ਦੋ, ਦੋ ਚਾਰ ਦਿਨ ਹੋਰ।
ਕੋਈ ਗੱਲ ਨਹੀਂ, ਫਿਰ ਸੱਤ ਦਿਨਾਂ ਦੀ ਕਰਤੀ। ਆ ਲਓ, ਜੈਕਟਾਂ ਦੇਖ ਲਓ ਭੈਣਾਂ ਲਈ,
ਉਹ ਵਾਹ ਜੀ ਵਾਹ, ਇਹ ਜੈਕਟਾਂ ਕਿਆ ਕਿਆ ਰੇਟ ਦੀਆਂ ਗਰਲੀ?
ਇਹ ਸਿਰਫ ਸਾਢੇ ਛੇ ਸੌ ਰੁਪਏ ਦੀ।
ਉਹ ਵਾਹ ਜੀ ਵਾਹ, ਕਿੰਨੀ ਪਿਆਰੀ ਜੈਕਟ ਆ।
ਆ ਲਓ, ਇੱਕ ਜਿਹੜੀ ਆ ਕ੍ਰੌਪ ਦੇ ਵਿੱਚ ਚੱਲ ਰਹੀ ਹੈ, ਕਾਫੀ ਜ਼ਿਆਦਾ ਵਿਕ ਰਹੀ ਹੈ।
ਅੱਛਾ ਜੀ, ਮੈਂ ਰੰਗ ਰੁੰਗ ਮਿਲ ਜੂਗੇ?
ਰੰਗ ਸਾਰਿਆਂ ਨੂੰ ਮਿਲ ਜਾਣਗੇ ਅੱਠ ਅੱਠ ਨੌ ਨੌ।
ਅੱਛਾ ਜੀ, ਇਹ ਸੈਂਪਲ ਆਏ ਵੇ ਆ,
ਇਹ ਸਿਰਫ ਕੀ ਵੀ ਵੀਡੀਓ ਨਾ ਲੰਬੀ ਲੰਘ ਜਾਵੇ ਨਾ ਭੈਣਾਂ ਨੂੰ ਕਸ਼ਟ।
ਆ ਸੈਂਪਲ ਆਏ ਵੇ ਆ।
ਹਾਂ, ਸੈਂਪਲ ਲਾਏ ਪਏ ਆਪਾਂ ਨੇ।
ਆਣਾ ਕਿੱਥੇ ਆ ਬਾਊ ਜੀ?
A K Collection Main Bazar Kurali, ਜਲਦੀ ਤੋਂ ਜਲਦੀ ਪਹੁੰਚੋ, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ।
ਅੱਛਾ ਜੀ,
ਹਲੋ ਦਵਾਂਸੋ, ਇੱਕ ਆਹ ਚੈੱਕ ਕਰੋ ਕੋਟ ਸੈੱਟ, ਸਿਰਫ ਚਾਰ ਸੌ ਨੜਿਨਵੇਂ ਰੁਪਏ ਦਾ।
ਵਾਹ ਜੀ ਵਾਹ, ਕਿੰਨਾ ਸੋਹਣਾ ਡਿਜ਼ਾਈਨ ਆ।
ਆ ਲਓ, ਕੰਮ ਦੇਖ ਲਓ, ਧਾਗੇ ਦਾ ਕੰਮ ਹੈ ਸਾਰਾ ਹੀ।
ਆਏ ਹਾਏ, ਅੱਛਾ ਜੀ, ਆਏ ਹਾਏ ਹਾਏ,
ਆ ਲਓ, ਬਾਕੀ ਇੱਕ ਆ ਵੀ ਵੈਰਾਈਟੀ ਮਿਲ ਜੂਗੀ ਕੋਟ ਸੈੱਟ ਮਾ।
ਉਹ ਬੱਲਾ, ਇਹ ਵੀ ਡਿਜ਼ਾਈਨ ਬਹੁਤ ਸੋਹਣਾ।
ਆ ਲਓ, ਸਾਰੇ ਹੀ ਕੋਕੇ ਹੋਣਗੇ ਸਾਡੇ ਕੋਲ ਕੋਕੇ।
ਆਏ ਹਾਏ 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 ਹਾਏ,
ਆ ਲਓ, ਇੱਕ ਆਹ ਪਲਾਜੋ ਸੂਟ ਕਾਫੀ ਚੱਲ ਰਿਹਾ, ਆ ਲਓ, ਮਾਰੋ ਨਿਗਾਹ, ਕਿਆ ਸੋਹਣੀ ਚੀਜ਼ ਹੈ।
ਅੱਛਾ ਜੀ, ਉਹ ਵਾਹ ਜੀ ਵਾਹ, ਇਹ ਵੀ ਡਿਜ਼ਾਈਨ ਘੈਂਟ ਹੈ ਜੀ।
ਬਾਕੀ ਕੋਟ ਸੈੱਟਾਂ ਦਾ ਵੀ ਵਾਧੂ ਵੈਰਾਈਟੀ ਹੈ, ਫੁੱਲ ਕੁਆਂਟੀਟੀ ਮੈਂ ਮਾਲ ਆ ਚੁੱਕਿਆ।
ਅੱਛਾ ਜੀ, ਇੱਕ ਆਹ ਇੱਧਰ ਲੱਗਿਆ ਵਾ ਕਸ਼ਮੀਰੀ ਵਰਕ ਵਾਲਾ ਜੀ, ਬਾਰਡਰ ਤੇ ਬਹੁਤ ਸੋਹਣਾ ਕੰਮ ਹੋਇਆ ਵਾ।
ਆ ਵੀ ਦੇਖ ਲਓ। ਹਾਂਜੀ ਹਾਂਜੀ, ਆ ਵੀ ਦੇਖੋ, ਮਾਰੋ ਨਿਗਾਹ।
ਉਹ ਵਾਹ ਜੀ ਵਾਹ, ਆਹ ਹੈ ਕਿੰਨਾ ਪਿਆਰਾ ਪੀਸ।
ਇਹਦੀ ਬਾਹਾਂ ਪਾ ਵੀ ਹੈਗਾ, ਕਢਾਈਆਂ ਬਾਹਾਂ ਪਾ ਵੀ ਹੈਗੀ, ਐ ਨਹੀਂ ਕਿ ਇਕੱਲੀ ਮੂਹਰੇ ਮੂਹਰੇ ਹੀ ਆ।
ਉਹ ਵਾਹ ਜੀ ਵਾਹ, ਬਾਜੂ ਤੇ ਵੀ ਕਢਾਈ ਆ, ਬਾਰਡਰ ਤੇ ਵੀ ਕਢਾਈ ਆ। ਆਏ ਹਾਏ, ਕਿੰਨਾ ਪਿਆਰਾ ਪੀਸ ਹੈ।
ਲੇਟੈਸਟ ਡਿਜ਼ਾਈਨ ਹੈ ਸਾਰੀ।
ਇਹੋ ਜੀ ਵੈਰਾਈਟੀ ਲੈਣ ਲਈ ਆਣਾ ਕਿੱਥੇ ਪੈਣਾ ਜੀ?
A K Collection Main Bazar Kurali, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ।
ਉਹ ਵਾਹ ਜੀ ਵਾਹ।
ਤੁਹਾਨੂੰ ਦੇਖਣ ਦੀ ਕਿਤੇ ਹੋਰ ਲੋੜ ਹੀ ਨਹੀਂ, ਬਸ ਜ- ਸਿੱਧਾ ਪਹੁੰਚੋ A K collection ਪਾ।
ਅੱਛਾ ਜੀ,
ਚਾਹੇ ਲੈਣੀ ਬਜਾਜੀ, ਚਾਹੇ ਲੈਣੇ ਬੱਚਿਆਂ ਦਾ, ਹਰ ਇੱਕ ਤਰ੍ਹਾਂ ਦੀ ਆਈਟਮ ਕੱਪੜੇ ਦੇ ਰਿਗਾਰਡਿੰਗ ਤੁਹਾਨੂੰ ਉਰੇ ਪ੍ਰੋਵਾਈਡ ਕਰੀ ਜਾਊਂਗੀ।
ਅੱਛਾ ਜੀ, ਓਕੇ ਜੀ। ਤੁਹਾਨੂੰ ਹੁਣ ਜਿੰਨੀ ਵੀ ਵੈਰਾਈਟੀ ਮੇਰੇ ਭਰਾ ਨੇ ਦਿਖਾਤੀ ਸਾਰੀ ਹੋਈ, ਉਹਦੇ ਉੱਤੇ ਭਾਰੀ ਸੇਲ ਲੱਗ ਗਈ ਹੈ ਪੰਜ ਦਿਨਾਂ ਦੀ। ਹੁਣ ਅੱਗੇ ਆ ਜਾਓ, ਆ ਲਓ ਇੱਧਰ ਦੇਖ ਲਓ। ਹੁਣ ਆਹ ਕੋਟੀਆਂ ਤੇ ਵੀ ਲੱਗ ਗਈ ਸੇਲ, ਡਿਸਕਾਊਂਟ ਪੂਰਾ ਫੁੱਲ। ਪਹਿਲਾਂ ਡਿਜ਼ਾਈਨਿੰਗ ਚੈੱਕ ਕਰੋ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ। ਫਟਾਫਟ ਡਿਜ਼ਾਈਨ ਖੁੱਲ ਰਹੇ ਆ, ਪਸੰਦ ਕਰੀ ਜਾਓ, ਸਕਰੀਨਸ਼ਾਟ ਮਾਰ ਲਓ। ਰੇਟ ਕਿੰਨਾ? ਸਿਰਫ ਤਿੰਨ ਸੌ ਨੜਿਨਵੇਂ ਰੁਪਏ। ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਸਿਰਫ ਤਿੰਨ ਸੌ ਨੜਿਨਵੇਂ ਰੁਪਏ ਮੈਂ ਕੋਟੀ ਮਿਲਣੀ ਹੈ। ਸਾਈਜ਼ ਸਾਰੇ ਮਿਲ ਜਾਣਗੇ, ਐਸ ਐਮ ਐਲ ਤਿੰਨ ਸਾਈਜ਼ ਰਹਿਣਗੇ ਇਹਦੇ ਵਿੱਚ। ਰੇਟ ਕਿੰਨਾ? ਸਿਰਫ ਤਿੰਨ ਸੌ ਨੜਿਨਵੇਂ ਰੁਪਏ। ਆ ਲਓ, ਪਹਿਲਾਂ ਚੈੱਕ ਕਰ ਲਓ ਕਲਰ ਚਾਰਟ ਕਿੰਨੇ ਪਿਆਰੇ ਪਿਆਰੇ ਆ। ਮਾਲ ਦੀ ਕੋਈ ਕਮੀ ਨਹੀਂ। ਇੱਕ ਨਾਲ ਦੇ ਚਾਹੇ ਦਸ ਪੀਸ ਲੈ ਲਿਓ, ਚਾਹੇ ਵੀਹ ਲੈ ਲਿਓ, ਜਿੰਨੇ ਮਰਜ਼ੀ ਪੀਸ ਲੈ ਲਿਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ। ਰੇਟ ਕਿੰਨਾ? ਸਿਰਫ ਤਿੰਨ ਸੌ ਨੜਿਨਵੇਂ ਰੁਪਏ। ਆ ਲਓ, ਆ ਕਰੋ ਪਿੰਕ ਕਲਰ ਚੈੱਕ, ਕਿੰਨਾ ਸੋਹਣਾ ਪੀਸ ਆ, ਗਰਲਿਸ਼ ਪੀਸ ਆ ਸਾਰੇ ਹੀ। ਆ ਲਓ, ਸੇਮ ਫੋਟੋ ਵਾਲਾ ਮਾਲ ਆ। ਰੇਟ ਕਿੰਨਾ? ਸਿਰਫ ਤਿੰਨ ਸੌ ਨੜਿਨਵੇਂ ਰੁਪਏ। ਆ ਲਓ, ਅੱਗੇ ਕਰੋ ਚੈੱਕ, ਹੋਰ ਵੈਰਾਈਟੀ ਬਹੁਤ ਹੈ ਹਜੇ ਤਾਂ। ਆ ਲਓ, ਕਿੰਨਾ ਸੋਹਣਾ ਡਿਜ਼ਾਈਨ ਆ, ਦੇਖੀ ਜਾਇਓ ਡਿਜ਼ਾਈਨ। ਵੀਡੀਓ ਨੂੰ ਸਕਿਪ ਨਾ ਕਰਿਓ, ਪੇਜ ਨੂੰ ਕਰ ਲਿਓ ਫੋਲੋ ਤੇ ਲਾਈਕ ਤੇ ਕਮੈਂਟ ਵਾਲਾ ਬਟਨ ਦੱਬ ਦਿਓ ਭੈਣੋ। ਐਤਕੀ ਫਾਇਦੇ ਕਰਨੇ ਬਹੁਤ ਜ਼ਿਆਦਾ, ਹਰ ਇੱਕ ਚੀਜ਼ ਤੇ ਲੱਗੀ sale. A K collection main ਬਾਜ਼ਾਰ ਕੁਰਾਲੀ, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ। ਆ ਲਓ, ਰੇਟਾਂ ਦੇ ਵੀ ਕਰਤੇ ਫਾਇਦੇ। ਇਹ ਤੋਂ ਬਾਅਦ ਹੁਣ ਤੁਹਾਨੂੰ ਥੋੜੀ ਦੇਰ ਰੁਕ ਜਾਓ, ਹਜੇ ਲੌਂਗ ਵੀ ਦਿਖਾਣੀ ਹੈ ਇਹਦੇ ਵਿੱਚ ਆਪਾਂ ਨੇ, ਉਹਦਾ ਵੀ ਕਰਨਾ ਪਟਾਕਾ ਰੇਟ ਦਾ। ਲੌਂਗ ਵਿਕ ਰਹੀ ਬਾਜ਼ਾਰ ਦੇ ਵਿੱਚ ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ ਦੀ, ਪਰ ਏਕੇ ਵਾਲਿਆਂ ਨੇ ਕਿੰਨੇ ਦੇਣੀ ਹੈ? ਸਿਰਫ ਚਾਰ ਸੌ ਨੜਿਨਵੇਂ ਰੁਪਏ ਦੀ। ਆਹ ਦੇਖ ਲਓ, ਪਹਿਲਾਂ ਤਿੰਨ ਸੌ ਨੜਿਨਵੇਂ ਵਾਲਾ ਮਾਲ ਤੁਹਾਨੂੰ ਹੁਣ ਦਿਖਾਤਾ ਮੈਂ। ਆਹ ਲਓ, ਹੁਣ ਇਹਦੇ ਬਾਅਦ ਆ ਜਾਓ ਚਾਰ ਸੌ ਨੜਿਨਵੇਂ ਵਾਲਾ ਮਾਲ। ਆਹ ਲਓ, ਕਰੋ ਚੈੱਕ। ਚਾਰ ਸੌ ਨੜਿਨਵੇਂ ਰੁਪਏ ਮਾ ਲੱਗਣੀ ਇਦਾਂ ਦੀਆਂ ਫੈਂਸੀ ਕੋਟੀਆਂ, ਸਿਰਫ ਚਾਰ ਸੌ ਨੜਿਨਵੇਂ ਰੁਪਏ। ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਸਿਰਫ ਚਾਰ ਸੌ ਨੜਿਨਵੇਂ ਰੁਪਏ। ਆਹ ਲਓ, ਕਰੋ ਚੈੱਕ ਪਹਿਲਾਂ ਡਿਜ਼ਾਈਨਿੰਗ। ਆਹ ਲੌਂਗ ਕੋਟੀ ਦੇਖ ਲਓ, ਡਬਲ ਐਕਸਲ ਸਾਈਜ਼ ਆ, ਚਾਰ ਸੌ ਨੜਿਨਵੇਂ ਰੁਪਏ ਮਾ। ਸਾਈਜ਼ ਚੈੱਕ ਕਰਾ ਦਿਓ, ਡਬਲ ਐਕਸਲ। ਆ ਲਓ, ਕਰੋ ਚੈੱਕ, ਸਾਰਾ ਧਾਗੇ ਦਾ ਕੰਮ ਹੋਇਆ ਵਾ। ਆ ਲਓ ਜੀ, ਵੀਡੀਓ ਨੂੰ ਸਕਿਪ ਨਾ ਕਰਿਓ, ਫਾਇਦੇ ਹਜੇ ਬਹੁਤ ਹੋਣੇ ਆ, ਬਹੁਤ ਫਾਇਦੇ ਕਰਨੇ ਆ ਐਤਕੀ ਭੈਣਾਂ ਦੇ। ਰੇਟਾਂ ਦੇ ਵੀ ਵੱਟ ਕੱਢਤੇ, ਕਿੰਨੇ ਦੀ ਲੌਂਗ ਕੋਟੀਆਂ ਵੀ ਕਰਤੀ ਚਾਰ ਸੌ ਨੜਿਨਵੇਂ ਰੁਪਏ ਦੀ। ਆਹ ਦੇਖੋ ਟਾਈਗਰ ਪ੍ਰਿੰਟ, ਸਾਰਾ ਗਲੇ ਤੇ ਥ੍ਰੈਡ ਵਰਕ ਹੋਇਆ ਵਾ, ਬਹੁਤ ਹੀ ਪਿਆਰਾ ਪੀਸ ਹੈ। ਰੇਟ ਕਿੰਨਾ? ਸਿਰਫ ਚਾਰ ਸੌ ਨੜਿਨਵੇਂ ਰੁਪਏ। ਆ ਲਓ, ਮਾਲ ਕਰ ਲਓ ਚੈੱਕ, ਅਨਲਿਮਟਿਡ ਸਟਾਕ ਆਇਆ ਵਾ, ਜਿੰਨੇ ਮਰਜ਼ੀ ਪੀਸ ਦੇਖ ਲਿਓ। ਸਾਰਿਆਂ 'ਚ ਪੰਜ ਪੰਜ ਦਸ ਦਸ ਕਲਰ ਆ।
ਮਾਲ ਇੱਕ ਦਿਨ ਕੱਢ ਜਾਵੇ, ਦੋ ਦਿਨ ਕੱਢ ਜਾਵੇ, ਇਹਦੀ ਕੋਈ ਗਰੰਟੀ ਨਹੀਂ। ਜਿਹੜਾ ਪਹਿਲਾਂ ਆ ਗਿਆ ਪਹਿਲਾਂ ਪਾਉਂਗਾ ਬਸ, ਪਹਿਲਾਂ ਆਓ ਪਹਿਲਾਂ ਪਾਓ। ਆਣਾ ਕਿੱਥੇ ਹੈ? A K collection, main Bazar Kurali. ਇੱਕ ਆਹ ਚੀਜ਼ ਦੇਖ ਲਓ, ਆਹ ਵੀ ਡਿਜ਼ਾਈਨਿੰਗਾਂ ਬਹੁਤ ਪਿਆਰੀਆਂ। ਇਹਨਾਂ ਨਾਲ ਵੀ ਧੱਕ ਪਾਈ ਵੀ ਪੂਰੀ ਬਾਜ਼ਾਰ ਦੇ ਵਿੱਚ। ਬਾਜ਼ਾਰ 'ਚ ਵਿਕਦੀ ਬਾਰਾਂ ਬਾਰਾਂ ਸੌ ਦੀ, ਪਰ ਏਕੇ ਵਾਲੇ ਨੇ ਕਿੰਨੇ ਦੇਣੀ? ਸਿਰਫ ਚਾਰ ਸੌ ਨੜਿਨਵੇਂ ਰੁਪਏ ਦੀ। ਆ ਲਓ, ਕਰੋ ਚੈੱਕ ਡਿਜ਼ਾਈਨਿੰਗਾਂ, ਮਾਲ ਆ ਗਿਆ ਫੁੱਲ। ਇਹ ਤੋਂ ਇਲਾਵਾ ਕੋਟ ਸੈੱਟ ਲੈ ਲਿਓ। ਆ ਲਓ, ਕੋਟ ਸੈੱਟਾਂ ਦਾ ਕਰ ਲਓ ਪਹਿਲਾਂ ਤਾਂ ਧਮਾਕਾ। ਬਾਜ਼ਾਰ 'ਚ ਕੋਟ ਸੈੱਟ ਵਿਕ ਰਿਹਾ ਬਾਰਾਂ ਸੌ ਤੇਰਾਂ ਸੌ ਰੁਪਏ ਦਾ। ਕਰੋ ਚੈੱਕ, ਨਾਲ ਹੈਗਾ ਪਜਾਮਾ। ਆਪਾਂ ਨੇ ਕਿੰਨਾ ਦੇਣਾ? ਸਿਰਫ ਪੰਜ ਸੌ ਨੜਿਨਵੇਂ ਰੁਪਏ ਦਾ ਕੋਟ ਸੈੱਟ ਗਰਮ। ਰੰਗ, ਪ੍ਰਿੰਟ, ਡਿਜ਼ਾਈਨ ਵਾਧੂ ਮਿਲ ਜੂਗੇ। ਇੱਕ ਤੁਹਾਨੂੰ ਸੈਂਪਲ ਮੈਂ ਦਿਖਾ ਰਿਹਾ, ਆ ਲਓ ਕਰੋ ਚੈੱਕ। A K collection ਦੀਆਂ ਦੋ ਦੁਕਾਨਾਂ ਏ, ਦੋਨੋਂ ਨਾਲ ਜੁੜੀਆਂ ਇਕੱਠੀਆਂ ਦੁਕਾਨਾਂ ਏ, ਦੋਨਾਂ ਦੇ ਉੱਤੇ ਸੇਲ ਹੈ ਹੁਣ, ਠੀਕ ਹੈ ਨਾ ਜੀ। ਆ ਲਓ, ਆ ਕਰ ਲਓ ਚੈੱਕ। ਇੱਕ ਪਲਾਜੋ ਸੂਟ ਚਾਰ ਸੌ ਨੜਿਨਵੇਂ ਰੁਪਏ ਦਾ ਮਿਲਣਾ ਪਲਾਜੋ ਸੂਟ, ਨਾਲ ਮਿਲਣੀ ਹੈ ਸ਼ਾਲ, ਨਾਲ ਮਿਲਣਾ ਪਲਾਜੋ। ਆ ਲਓ ਜੀ, ਸਾਡਾ ਫੋਨ ਨੰਬਰ ਕਰ ਲਓ ਨੋਟ, ਤਿਰਾਸੀ ਛੇ ਸੌ ਪੰਜ ਬਿਆਸੀ ਇੱਕ ਸੌ ਬਾਈ, ਤਿਰਾਸੀ ਛੇ ਸੌ ਪੰਜ ਬਿਆਸੀ ਇੱਕ ਸੌ ਬਾਈ। ਇੱਕ ਜ਼ਰੂਰੀ ਅਨਾਉਂਸਮੈਂਟ ਵੀ ਹੈ ਧੀਮਾਨ ਜੀ ਅੱਜ ਨਾਲ ਸਪੈਸ਼ਲ ਗਾਹਕਾਂ ਵਾਸਤੇ, ਆ ਜ਼ਰੂਰ ਵੀਡੀਓ ਸੁਣ ਲਿਓ ਮੇਰੀ ਜੋ ਵੀ ਮੈਂ ਕਹਿ ਰਿਹਾ। ਇਹਦੇ ਵਿੱਚ ਜਿੰਨੇ ਵੀ ਮੇਰੇ ਭੈਣ ਭਰਾ ਕੋਈ ਵੀ ਨੀਚੇ ਕਮੈਂਟਾਂ ਦੇ ਉੱਤੇ ਨੰਬਰਾਂ ਤੇ ਕਹਿੰਦਾ ਕੋਈ ਵੀ ਬੰਦਾ ਪੇਮੈਂਟ ਪਾ ਦਿਓ, ਉਹਨੂੰ ਤੁਸੀਂ ਕਿਸੇ ਨੂੰ ਪੇਮੈਂਟ ਨਹੀਂ ਪਾਣੀ। ਸਾਡਾ ਸਿਰਫ ਇੱਕੋ ਨੰਬਰ ਆ, ਤਿਰਾਸੀ ਛੇ ਸੌ ਪੰਜ ਬਿਆਸੀ ਇੱਕ ਸੌ ਬਾਈ। ਆਨਲਾਈਨ ਡਿਲੀਵਰੀ ਲਈ ਸਿਰਫ ਇੱਕੋ ਨੰਬਰ ਹੈ। ਜੇ ਤੁਸੀਂ ਕਿਸੇ ਹੋਰ ਨੂੰ ਪੇਮੈਂਟ ਪਾਉਂਗੇ ਉਹਦੇ ਨਾਲ ਤੁਹਾਡਾ ਨੁਕਸਾਨ ਹੋਊਗਾ। ਨੰਬਰ ਚੈੱਕ ਕਰ ਲਓ, ਜਿਵੇਂ ਕਿ A K collection ਦੇ ਨਾਮ ਤੇ ਲੋਕ ਹੋਰ ਪੇਜ ਬਣਾਈ ਜਾ ਰਹੇ ਆ, ਆ ਚੈੱਕ ਕਰ ਲਓ, ਆ ਸਾਡਾ ਪੇਜ ਨਹੀਂ ਹੈਗਾ। ਜਿਵੇਂ ਹੁਣ ਆ ਬੰਦੇ ਨੇ ਕਮੈਂਟ ਕਰਿਆ ਵਾ, ਕੋਈ ਡੀਪੀ ਸਾਡੇ ਨਾਮ ਦੀ ਵੀ ਲਗਾਈ ਹੋਈ ਹੈ, ਪਰ ਨਾਲ ਨੀਚੇ ਨੰਬਰ ਪਾਇਆ ਹੋਇਆ ਆਪਣੇ ਉਹਦਾ। ਇੱਦਾਂ ਦੇ ਇੱਦਾਂ ਦੇ ਫਰੋਡਾਂ ਤੋਂ ਬਚੋ, ਸਾਵਧਾਨ ਰਹੋ। ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ KURALI।